ਮਨਜਿੰਦਰ ਸਿੰਘ ਸਿਰਸਾ ਜੀ ਬੀਜੇਪੀ ਤੋਂ ਸਾਡੇ ਨਾਲ ਜੁੜੇ ਹੋਏ ਨੇ। ਸਿਰਸਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਸਾਡੇ ਨਾਲ ਜੁੜਨ ਦੇ ਲਈ। ਸਰ, ਸਵਾਲ ਇਹੀ ਕਿ ਸੀਐਮ ਮਾਨ ਪੈਰਿਸ ਨਹੀਂ ਜਾ ਸਕਦੇ, ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਅਮਰੀਕਾ ਨਹੀਂ ਜਾ ਸਕਦੇ, ਕਿਉਂ?
ਇਹ ਤੇ ਹੁਣ ਸਰਕਾਰ ਨੇ ਦੱਸਿਆ ਹੋਊਗਾ, ਮੈਨੂੰ ਤਾਂ ਨਹੀਂ ਪਤਾ।
ਉਹ ਕਹਿੰਦੇ ਨੇ ਉਹ ਕਹਿੰਦੇ ਨੇ ਤਾਂ ਵਿਤਕਰਾ ਕੀਤਾ ਜਾ ਰਿਹਾ ਹੈ ਕਿ ਸੋ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ।
ਚਲੋ, ਉਹ ਤੇ ਉਹਨਾਂ ਨੇ ਇਹੀ ਕਹਿਣਾ ਹੈ। ਜਿੱਥੋਂ ਤੱਕ ਤੇ ਪੈਰਿਸ ਦੀ ਗੱਲ ਆ, ਅਸੀਂ ਸਾਰੇ ਦੇਖਦੇ ਪਏ ਕਿ ਉੱਥੇ ਕੀ ਹਾਲਾਤ ਬਣੇ ਪੈਰਿਸ ਦੇ ਅੰਦਰ, ਕਿਸ ਤਰ੍ਹਾਂ ਸਿਕਿਉਰਿਟੀ ਕੰਸਰਨ ਹੋਇਆ, ਬੱਸਾਂ ਭੰਨ ਦਿੱਤੀਆਂ ਗਈਆਂ, ਗੱਡੀਆਂ ਨੂੰ ਅੱਗ ਲਗਾ ਦਿੱਤੀ ਗਈ ਸੜਕਾਂ ਦੇ ਉੱਤੇ। ਡੈਫੀਨੇਟਲੀ ਇੱਕ ਚੀਫ ਮਿਨਿਸਟਰ ਵਾਸਤੇ ਕੰਸਰਨ ਹੋਊਗਾ, ਸਿਕਿਉਰਿਟੀ ਕੰਸਰਨ ਦੱਸਿਆ ਗਿਆ ਕਿ ਜੋ ਉੱਥੋਂ ਦੇ ਹਾਲਾਤ ਨੇ ਉਹ ਸਿਕਿਉਰਿਟੀ ਕੰਸਰਨ। ਜਿੱਥੋਂ ਤੱਕ ਯੂ ਐਸ ਏ ਦੀ ਗੱਲ ਹੈ, ਮੇਰੀ ਜਾਣਕਾਰੀ 'ਚ ਨਹੀਂ ਹੈ ਕਿ ਸੰਧਵਾਂ ਸਾਹਿਬ ਕਿਹੋ ਜਿਹਾ ਪ੍ਰੋਗਰਾਮ ਸੀ ਔਰ ਉਹਨਾਂ ਨੂੰ ਕਿਉਂ ਮਨਾ ਕੀਤਾ ਗਿਆ। ਜਿਹੜਾ ਮਨਾ ਕੀਤਾ ਜਾਂਦਾ ਉਹਦੇ 'ਚ ਜਾਣਕਾਰੀ ਦਿੱਤੀ ਜਾਂਦੀ ਆ, ਆਹ ਰੀਜ਼ਨ ਆ, ਇਸ ਕਰਕੇ ਕੋਈ ਨਹੀਂ ਕਿਹਾ ਜਾਂਦਾ ਕਿ ਤੁਸੀਂ ਜਾ ਨਹੀਂ ਸਕਦੇ, ਤੁਸੀਂ ਆਮ ਆਦਮੀ ਪਾਰਟੀ ਤੋਂ ਜੇ। ਕੋਈ ਐਸਾ ਨਹੀਂ ਭਗਵੰਤ ਮਾਨ ਉੱਥੇ ਮੈਡਲ ਜਿੱਤਣ ਜਾ ਰਹੇ ਸੀ ਅਗਲਾ ਕਹਿੰਦਾ ਜੀ ਕੋਈ ਹਾਕੀ ਦੇ ਅੰਦਰ ਜਾਂ ਉੱਥੇ ਜਾ ਕੇ ਤੇ ਕੋਈ ਸ਼ੂਟਿੰਗ ਦੇ ਅੰਦਰ ਮੈਚ ਖੇਡਣ ਜਾ ਰਹੇ ਸੀ, ਰੋਕ ਦਿੱਤਾ। ਵੇਖਣ ਹੀ ਜਾ ਰਹੇ ਸੀ ਓਲੰਪਿਕ।
ਹੂੰ ਲੇਕਿਨ ਮੁੱਖ
ਮੰਤਰੀ ਬਣਾ ਦਿੱਤਾ ਕਿ ਉੱਥੇ ਜਿੱਤਣਾ ਪੰਜਾਬ ਦੇ ਵਾਸਤੇ ਪੰਜਾਹ ਹਜ਼ਾਰ ਰੋਜ਼ਗਾਰ ਇਕੱਠਾ ਕਰਨ ਜਾ ਰਹੇ ਸੀ, ਪੱਚੀ ਹਜ਼ਾਰ ਬੰਦਿਆਂ ਨੂੰ ਰੋਜ਼ਗਾਰ ਦਿਵਾਉਣ ਜਾ ਰਹੇ ਸੀ, ਇੱਕ ਮੈਚ ਦੇਖਣ ਜਾ ਰਹੇ ਸੀ, ਸਿਕਿਉਰਿਟੀ ਕੰਸਰਨ ਨਾਲ ਮਨਾ ਕਰ ਦਿੱਤਾ ਜੀ। ਟੀਵੀ ਵਾਲੀ ਕਿਹੜੀ ਖਬਰ ਆ? ਉਹਨਾਂ ਦਾ ਰੋਣਾ ਕੰਮ ਰੋ ਲੈਣ, ਉਹਦੇ ਚ ਕੋਈ ਉਹਨਾਂ ਦਾ ਅਧਿਕਾਰ ਹੀ ਰੋਣ ਦਾ, ਹੋਰ ਉਹਨਾਂ ਕੋਲ ਕੁਝ ਹੈ ਨਹੀਂ। ਮੈਡਲ ਕੋਈ ਮੈਚ ਖੇਡਣ ਜਾ ਰਹੇ ਸੀ ਉੱਥੇ, ਉਹ ਮੈਡਲ ਲੈਣ ਜਾ ਰਹੇ ਸੀ, ਪੰਜਾਬ ਦਾ ਪੈਸੇ ਉਜਾੜਨ ਜਾ ਰਹੇ ਸੀ ਮਤਲਬ ਤੁਸੀਂ ਹਰ ਗੱਲ ਅੰਦਰ ਰਾਜਨੀਤੀ ਲੈ ਕੇ ਆਉਂਦੇ ਜੇ, ਹਰ ਗੱਲ ਅੰਦਰ ਉਹਨਾਂ ਦੀ ਸਿਕਿਉਰਿਟੀ ਆ, ਉਹਨਾਂ ਦੀ ਸੁਰੱਖਿਆ ਹੈ।
ਜੀ।
ਦੇਸ਼ ਦੀ ਸਰਕਾਰ ਨੇ ਉੱਥੋਂ ਦੇ ਜੋ ਤੁਸੀਂ ਰੋਜ਼ ਟੀਵੀ ਤੇ, ਤੁਹਾਡੇ ਟੀਵੀ ਤੇ ਖਬਰਾਂ ਚੱਲੀਆਂ ਕਿਸ ਤਰ੍ਹਾਂ ਬੱਸਾਂ ਨੂੰ ਅੱਗ ਲਾਈ, ਲੋਕ ਕੁੱਟੇ ਗਏ, ਟੀਮਾਂ ਦੇ ਅੰਦਰ ਜੋ ਕੁਝ ਉੱਥੇ ਹੋਇਆ ਟੀਮਾਂ ਦੇ ਨਾਲ, ਤੇ ਸਰਕਾਰ ਨੇ ਅਗਰ ਇੰਨੀ ਗੱਲ ਕਹਿ ਦਿੱਤੀ ਤੇ ਕਿਹੜਾ ਅਸਮਾਨ ਤੋਂ ਪਹਾੜ ਗਿਰ ਗਿਆ? ਕਿਹੜਾ ਉੱਥੇ ਮੈਂ ਦੱਸਿਆ ਪੰਜਾਹ ਹਜ਼ਾਰ ਰੋਜ਼ਗਾਰ ਲੈਣ ਤੇ ਜਿਹੜਾ ਰੁਕ ਗਿਆ? ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਹਰ ਗੱਲ ਨੂੰ ਇਸ ਤਰ੍ਹਾਂ ਗੰਦੀ ਰਾਜਨੀਤੀ ਦੀ ਭੇਂਟ ਨਾ ਚੜਾਇਆ ਕਰੋ। ਧੰਨਵਾਦ।
ਨੈਸ਼ਨਲ ਲੈਜਿਸਲੇਟਰਸ ਕਾਨਫਰੰਸ ਵਿੱਚ ਸਪੀਕਰ ਸਾਹਿਬ ਨੇ ਹਿੱਸਾ ਲੈਣਾ ਸੀ, ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ। ਕੇਰਲ ਤੇ ਕਰਨਾਟਕ ਦੇ ਸਪੀਕਰ ਨੂੰ ਵੀ ਨਹੀਂ ਮਿਲੀ। ਇਸੇ ਕਰਕੇ ਜੋ ਇਹ ਸਵਾਲ ਉੱਠ ਖੜੇ ਹੋ ਰਹੇ ਨੇ ਕਿ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨਹੀਂ ਹੈ ਉੱਥੇ ਬੀਜੇ ਉੱਥੇ ਕੀਤਾ ਜਾ ਰਿਹਾ ਸਭ ਕੁਝ ਕੇਂਦਰ ਸਰਕਾਰ ਦੇ ਵੱਲੋਂ।
ਤੇ ਕਿਆ ਬਾਕੀਆਂ ਨੂੰ ਬੀਜੇਪੀ ਦੀ ਸਟੇਟ ਵਾਲੇ ਜਾ ਰਹੇ ਨੇ ਸਪੀਕਰ? ਜੇ ਕੇਰਲ, ਕਰਨਾਟਕਾ ਤੇ ਪੰਜਾਬ ਨਹੀਂ ਜਾ ਰਹੇ ਤੇ ਕਿਆ ਜਿਹੜੇ ਬੀਜੇਪੀ ਦੀ ਸਟੇਟਸ ਨੇ, ਰਾਜਸਥਾਨ ਆ, ਗੁਜਰਾਤ ਆ, ਕਿ ਉਹ ਜਾ ਰਹੇ ਨੇ?
ਜੀ।
ਮੈਂ ਤੁਹਾਨੂੰ ਇੱਕ ਬੇਨਤੀ ਕਰ ਰਿਹਾ, ਜਰੂਰ ਮੇਰੀ ਗੱਲ ਦਾ ਜਵਾਬ ਦਿਓ। ਕਰਨਾਟਕਾ ਤੁਹਾਨੂੰ ਯਾਦ ਆ ਗਿਆ, ਤੁਹਾਨੂੰ ਕੇਰਲ ਯਾਦ ਆ ਗਿਆ, ਤੁਹਾਨੂੰ ਪੰਜਾਬ ਯਾਦ ਆ ਗਿਆ, ਰਾਜਸਥਾਨ ਵਾਲੇ ਸੀਐਮ ਜਾ ਰਹੇ ਨੇ ਰਾਜਸਥਾਨ ਦੇ ਸਪੀਕਰ?
ਦੇਸ਼ ਭਰ ਤੋਂ ਪੰਜ ਹਜ਼ਾਰ ਦੇ ਕਰੀਬ ਜਾ ਰਹੇ ਨੇ ਸਰ, ਪੂਰੇ ਭਾਰਤ ਦੇ ਵਿੱਚੋਂ ਪੰਜਾਹ
ਪੰਜ ਹਜ਼ਾਰ ਵਿਧਾਇਕ ਜਾ ਰਹੇ ਹੋਣਗੇ। ਮੈਂ ਸਪੀਕਰ ਦੀ ਗੱਲ ਕਰਦਾ ਪਿਆ ਹਾਂ, ਕਿਆ ਰਾਜਸਥਾਨ ਦੇ ਸਪੀਕਰ ਜਾ ਰਹੇ ਨੇ ਜਿੱਥੇ ਬੀਜੇਪੀ ਦੀ ਸਰਕਾਰ ਆ? ਕਿਆ ਗੁਜਰਾਤ ਦੇ ਜਾ ਰਹੇ ਨੇ ਜਿੱਥੇ ਬੀਜੇਪੀ ਦੀ ਸਰਕਾਰ ਆ? ਕਿਆ ਛੱਤੀਸਗੜ੍ਹ ਦੇ ਜਾ ਰਹੇ ਨੇ ਜਿੱਥੇ ਬੀਜੇਪੀ ਦੀ ਸਰਕਾਰ ਆ? ਕਿਆ ਹਰਿਆਣਾ ਦੇ ਜਾ ਰਹੇ ਨੇ ਜਿੱਥੇ ਬੀਜੇਪੀ ਦੀ ਸਰਕਾਰ ਆ?
ਹੂੰ
ਦੇਖੋ, ਤੁਸੀਂ ਇਹਨਾਂ ਤੇ ਤੁਸੀਂ ਮੇਰੀ ਬੇਨਤੀ ਆ, ਦੇਖੋ, ਕੋਈ ਸਿਲੈਕਟਿਵ ਚੀਜ਼ ਹੋ ਰਹੀ ਹੋਵੇ ਨਾ, ਆਪਾਂ ਨੂੰ ਸਿਲੈਕਟਿਵ ਕਹਿਣਾ ਪਊਗਾ ਕਿ ਦੇਖੋ, ਅਗਰ ਤਿੰਨ ਸੂਬਿਆਂ ਦੇ ਸਪੀਕਰ ਜਿਹੜੇ ਬੀਜੇਪੀ ਸਟੇਟ ਰਨ ਹੋਣ ਜਾਂ ਇੱਕ ਵੀ ਜਾ ਰਿਹਾ ਹੋਵੇ, ਉਹ ਸਿਲੈਕਟਿਵ ਹੋ ਗਿਆ, ਠੀਕ ਹੈ।
ਜੀ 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 ਹੂੰ
ਜੇ ਹੁਣ ਉਹ ਕਾਨਫਰੰਸ ਨੂੰ ਹੀ ਸਰਕਾਰ ਨੇ ਕੋਈ ਨਹੀਂ ਜਾ ਰਿਹਾ ਹੋਊਗਾ ਸਪੀਕਰ, ਉਹਦੇ 'ਚ ਇਹਨਾਂ ਤਿੰਨ ਹੋਣਗੇ, ਉਹ ਬਾਈ ਚਾਂਸ ਤਿੰਨੇ ਹੀ ਆਪ ਵਿਰੋਧੀ ਪਾਰਟੀਆਂ ਦੇ ਹੋਣਗੇ, ਇਹਦਾ ਮਤਲਬ ਇਹ ਨਹੀਂ ਹੁੰਦਾ। ਦੇਸ਼ ਅੰਦਰ ਵਿਰੋਧੀ ਪਾਰਟੀਆਂ ਦੀਆਂ ਹਰ ਸਟੇਟ ਸਰਕਾਰਾਂ ਚੱਲਦੀਆਂ ਨੇ। ਕਦੀ ਤੁਸੀਂ ਸੁਣਿਆ ਕਿਸੇ ਸਟੇਟ ਦੇ ਸਿਵਾਏ ਆਮ ਆਦਮੀ ਪਾਰਟੀ ਦੇ ਰੋਣ ਦੇ?
ਹੂੰ
ਤੁਸੀਂ ਸੁਣਿਆ? ਇੱਥੇ ਤੁਹਾਡੇ ਨਾਲ ਹਿਮਾਚਲ ਆ, ਤੁਹਾਡਾ ਟੀਵੀ ਚੈਨਲ ਹਿਮਾਚਲ ਦੀ ਨਿਊਜ਼ ਵੀ ਸੁਣਾਉਂਦਾ ਏ।
ਜੀ ਜੀ
ਤੁਸੀਂ ਸੁਣਿਆ ਕਦੀ ਹਿਮਾਚਲ ਦੇ ਸੀਐਮ ਨੇ ਰੋਣਾ ਰੋਣਾ ਰੋਇਆ ਰੋ ਰਿਹਾ ਹੋਵੇ ਉੱਥੇ?
ਹੂੰ
ਨਹੀਂ। ਇਸ ਤਰ੍ਹਾਂ ਸਿਰਫ ਭਗਵੰਤ ਮਾਨ ਜੀ ਦੇ ਇਲਾਵਾ ਕੋਈ ਵੀ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ। ਭਗਵੰਤ ਮਾਨ ਜੀ ਖੁਦ ਨਹੀਂ ਕਰਦੇ, ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਦੇ ਜੋ ਦਿੱਲੀ ਤੋਂ ਸਿਖਾਇਆ ਜਾਂਦਾ ਹੈ ਰੋਣਾ, ਉਸ ਤਰ੍ਹਾਂ ਹੀ ਉਹ ਕੰਮ ਕਰਦੇ ਨੇ।
ਹੂੰ
ਉਹਨਾਂ ਦਾ ਵੀ ਇਸ ਇਸ ਤਰ੍ਹਾਂ ਦਾ ਨਹੀਂ ਹੈਗੇ ਉਹ ਵੀ।
ਪਰ ਇਹ ਕਹਿੰਦੇ ਨੇ, ਫਿਰ ਉਹ ਕਹਿੰਦੇ ਨੇ ਕਿ ਬਾਰ-ਬਾਰ ਹੋ ਰਿਹਾ ਨਾ। ਇਸ ਤੋਂ ਪਹਿਲਾਂ ਸਿੰਗਾਪੁਰ ਜਾਣਾ ਸੀ ਅਰਵਿੰਦ ਕੇਜਰੀਵਾਲ ਨੇ, ਉਦੋਂ ਇਜਾਜ਼ਤ ਨਹੀਂ ਦਿੱਤੀ। ਗੋਪਾਲ ਰਾਏ ਨੇ ਜਾਣਾ ਸੀ।
ਤੇ ਅਰਵਿੰਦ ਕੇਜਰੀਵਾਲ ਨਾਲ ਭਗਵੰਤ ਮਾਨ ਜੀ ਦਾ ਕੀ ਮਤਲਬ? ਪੰਜਾਬ ਤੋਂ ਅਰਵਿੰਦ ਕੇਜਰੀਵਾਲ ਜੀ ਨਾਲ ਕੀ ਮਤਲਬ? ਅਰਵਿੰਦ ਕੇਜਰੀਵਾਲ ਜੀ ਦੇ ਅਰਵਿੰਦ ਕੇਜਰੀਵਾਲ ਜੀ ਨਾਲ ਗੱਲ ਕਰੋ।
ਨਹੀਂ ਨਹੀਂ ਉਹ ਕਹਿੰਦੇ ਨੇ ਕਿ ਹਮੇਸ਼ਾ ਇਸ ਤਰ੍ਹਾਂ ਕੀਤਾ ਜਾਂਦਾ ਹੈ ਅਗਰ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਜਾਣਾ ਚਾਹੁੰਦਾ ਬਾਹਰ।
ਬਾਹਰ ਮੈਂ ਜਿਹੜੀ ਬੇਨਤੀ ਕਰ ਰਿਹਾ ਫੇਰ ਤੋਂ, ਬਾਹਰ ਕੋਈ ਤਗਮਾ ਲੈਣ ਚੱਲੇ ਸੀ,
ਜੀ,
ਬਾਹਰ ਜਾ ਕੇ ਸਟੇਟ ਦਾ ਪੈਸੇ ਤੋਂ ਉਜਾੜਨ ਚੱਲੇ ਸੀ।
ਕਹਿੰਦੇ ਮੈਂ ਆਪਣੇ ਖਰਚੇ ਤੇ ਚੱਲੇ ਸੀ।
ਇੱਥੇ YouTube ਤੇ ਲਾ ਕੇ ਮੈਚ ਦੇਖ ਲੈਣਗੇ। ਨਾਲੇ ਅਰਵਿੰਦ ਕੇਜਰੀਵਾਲ ਜੀ ਤੇ ਵੈਸੇ ਵੀ ਕਹਿੰਦੇ ਹੁੰਦੇ YouTube ਤੇ ਪਾ ਦਿਓ, YouTube ਤੇ ਪਿਆ ਹੋਇਆ ਮੈਚ ਇੱਥੇ ਦੇਖ ਲੈਣਗੇ। YouTube ਤੇ ਅਰਵਿੰਦ ਕੇਜਰੀਵਾਲ ਜੀ ਤੇ ਵੈਸੇ ਹੀ ਕਹਿੰਦੇ ਨੇ ਹਰ ਗੱਲ ਨੂੰ ਕਿ YouTube ਤੇ ਪਾ ਦਿਓ। ਜੇ ਕੋਈ ਸਰਕਾਰ ਕਹਿੰਦੀ ਹੈ ਸਰਕਾਰ ਤੇ ਕਹਿੰਦੇ YouTube ਤੇ ਪਾ ਦਿਓ।
ਪਰ ਉਹ ਕਹਿ ਰਹੇ ਨੇ ਜਿਹੜੇ ਜਿਹੜੇ ਪੰਜਾਬ ਦੇ ਖਿਡਾਰੀ ਨੇ ਉਹ ਹੌਸਲਾ ਅਫਜ਼ਾਈ ਕਰਨਾ ਚਾਹੁੰਦੇ ਸੀ ਉੱਥੇ ਜਾ ਕੇ।
ਡੈਫੀਨਿਟਲੀ ਪੰਜਾਬ ਦੇ ਖਿਡਾਰੀ ਤੇ ਰੋਂਦੇ ਪਏ ਨੇ, ਤੁਸੀਂ ਉਹ ਚਲਾ ਦਿਓ ਖਬਰ, ਮੇਰੇ ਤੋਂ ਬਾਅਦ ਉਹ ਵਾਲੀ ਚਲਾ ਦਿਓ, ਕਹੋ ਸਿਰਸਾ ਨੇ ਇਹ ਗੱਲ ਕਹੀ, ਪੰਜਾਬ ਦੇ ਖਿਡਾਰੀ ਤੇ ਪੈਰਿਸ ਜਾ ਕੇ ਰੋਂਦੇ ਪਏ ਨੇ ਕਿ ਇੰਨਾ ਵਿਤਕਰਾ ਕੀਤਾ ਭਗਵੰਤ ਮਾਨ ਜੀ ਨੇ।
ਹੂੰ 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 ਤੇ
ਮੈਂ ਕਿਹਾ ਤੁਸੀਂ ਨਹੀਂ ਚਲਾਓਗੇ, ਪਰ ਮੇਰੀ ਬੇਨਤੀ ਹੈ ਚਲਾ ਦਿਓ ਜੀ, ਔਰ ਇਸ ਨਾਲ ਜੋੜ ਕੇ ਚਲਾ ਦਿਓ ਜੀ ਕਿ ਉਹਨਾਂ ਨੇ ਪੈਰਿਸ ਕੀ ਕਰਨ ਜਾਣਾ, ਪੈਰਿਸ ਵਾਲੇ ਪਲੇਅਰ ਤੇ ਰੋਂਦੇ ਪਏ ਨੇ।
ਹੂੰ ਨਹੀਂ ਸਰ, ਉਹ ਵੀ ਖਬਰਾਂ ਅਸੀਂ ਚਲਾਉਂਦੇ ਹਾਂ, ਜੋ ਖਿਡਾਰੀ ਪਰੇਸ਼ਾਨ ਨੇ ਉਹ ਵੀ ਚਲਾਉਂਦੇ ਹਾਂ ਅਸੀਂ।
ਔਰ ਮੈਂ ਤਾਂ ਨਹੀਂ ਕਹਿ ਰਿਹਾ ਨਾ ਇਹ, ਨਹੀਂ ਮੈਂ ਨਹੀਂ ਕਹਿ ਤੁਸੀਂ ਨਹੀਂ ਚਲਾਓਗੇ, ਮੈਂ ਨਹੀਂ ਕਹਿ ਤੁਹਾਡਾ ਟੀਵੀ ਚਲਾਉਂਦਾ, ਨਹੀਂ ਨਹੀਂ ਤੁਸੀਂ ਅਦਰਵਾਈਜ਼ ਹੈ। ਮੇਰਾ ਮਤਲਬ ਹੈ ਇਸ ਮੇਰੀ ਇਸ ਖਬਰ ਨਾਲ ਜੋੜ ਕੇ, ਮੇਰਾ ਕਹਿਣ ਦਾ ਭਾਵ ਇਹ ਸੀ, ਮੈਂ ਤੁਹਾਨੂੰ ਨਹੀਂ ਕੋਈ ਗਲਤ ਕਿਹਾ, ਮੇਰਾ ਮਤਲਬ ਇਹ ਸੀ ਵੀ ਜੋ ਨਹੀਂ ਜਾ ਰਹੇ ਤੇ ਇਸ ਗੱਲ ਨਾਲ ਜੋੜ ਕੇ ਚਲਾ ਕੇ ਦਿਖਾ ਦਿਓ ਜੀ ਵੀ ਖਿਡਾਰੀ ਤੇ ਉੱਥੇ ਰੋਂਦੇ ਪਏ ਨੇ।
ਹੂੰ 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 ਜੀ
ਮੈਂ ਹੁਣੇ ਐਨ ਆਈ ਦਾ ਟਵੀਟ ਪੜ੍ਹਿਆ ਏ, ਉੱਥੇ ਖਿਡਾਰੀ ਤੇ ਰੋ ਰਿਹਾ ਏ, ਉਹ ਬੜੇ ਛੋਟੇ ਜਿਹੇ ਮਾਰਜਨ ਤੋਂ ਰਹਿ ਗਿਆ, ਕਹਿੰਦਾ ਮੇਰੇ ਨਾਲ ਧੱਕਾ ਕੀਤਾ ਏ, ਨੌਕਰੀਆਂ ਦਿੱਤੀਆਂ ਨਹੀਂ, ਕਹਿੰਦਾ ਰਵਾ ਦਿੱਤਾ ਸਾਨੂੰ, ਤਰਲੇ ਮਿੰਨਤਾਂ ਕਢਾਉਂਦਾ ਏ ਭਗਵੰਤ ਮਾਨ ਜੀ।
ਹੂੰ ਜੀ ਜੀ ਹੂੰ ਹੂੰ ਸਰ, ਇੱਕ ਸੁਰੱਖਿਆ ਕਾਰਨਾਂ ਦਾ ਜਿਹੜਾ ਹਵਾਲਾ ਦਿੱਤਾ ਹੈ ਉਹ ਜੇ ਹੁਣ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਸੁਰੱਖਿਆ ਦੇ ਲਿਹਾਜ਼ ਦੇ ਨਾਲ, ਤਾਂ ਸੁਰੱਖਿਆ ਬੰਦੋਬਸਤ ਕਰਨੇ ਵੀ ਤਾਂ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ, ਬੰਦੋਬਸਤ ਕਿਉਂ ਨਹੀਂ ਕੀਤੇ ਜਾ ਸਕਦੇ?
ਉਹਨੂੰ ਕਹੋ ਤੁਸੀਂ ਕਰਨ ਕੀ ਜਾਣਾ ਉੱਥੇ? ਭੇਜ ਦਿੰਦੇ ਆਰਮੀ ਦੇ ਨਾਲ ਉਹਨਾਂ ਕੋਲ ਚਾਰ ਜਹਾਜ਼, ਚਾਰ ਏਅਰ ਫੋਰਸ ਦੇ ਜਹਾਜ਼, ਨਾਲ ਉਹਨਾਂ ਦੇ ਪੰਜਾਹ ਟੈਂਕਾਂ ਦੀ ਇੱਕ ਬਟਾਲੀਅਨ ਭੇਜ ਦਿੰਦੇ ਆ, ਕਿਉਂਕਿ ਉਹ ਮੈਡਲ ਲੈਣ ਚੱਲੇ ਨੇ।
ਹੂੰ ਹੂੰ Thank you so much Sirsa ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ।
ਧੰਨਵਾਦ ਜੀ।
ਫਿਲਹਾਲ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਸਿਰਫ ਸਿਆਸਤ ਹੋ ਰਹੀ ਹੈ, ਸਿਰਫ ਰੋਣਾ ਰੋਇਆ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਵੱਲੋਂ, ਇਸ ਤਰ੍ਹਾਂ ਹਰਗਿਜ਼ ਕੁਝ ਨਹੀਂ ਹੈ ਔਰ ਵੱਖਰੇ ਤਰੀਕੇ ਦੇ ਇੱਕ ਭਰਮ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ।